ਬਹੁਤ ਮਾਣ ਮਹਿਸੂਸ ਹੁੰਦਾ ਹੈ, ਸਾਰੇ ਲਾਗੇ ਲਾਗੇ ਦੇ ਲੋਕ ਬਹੁਤ ਪ੍ਰਾਊਡ ਵੀ ਫੀਲ ਕਰਦੇ ਆ ਕਿ ਸਾਡੇ ਵਿੱਚ ਇਹੋ ਜਿਹਾ ਇੱਕ ਇਨਸਾਨ ਰਹਿ ਰਿਹਾ ਹੈ ਕਿ ਸੋ ਬੜਾ ਵਧੀਆ ਵੀ ਲੱਗਦਾ ਹੈ, ਪਰ ਦੁੱਖ ਵੀ ਬੜਾ ਹੁੰਦਾ ਹੈ ਕਿ ਸਾਡੀ ਜਿਹੜੀ ਜਨਰੇਸ਼ਨ ਆ ਜਿਹੜੀ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਮਤਲਬ ਕਿ ਖਤਮ ਹੋ ਰਹੀਆਂ ਨੇ, ਔਰ ਐਗਜ਼ੀਬਿਸ਼ਨਸ ਦੇ ਵਿੱਚ ਅਸੀਂ ਟਿਕਟ ਖਰਚ ਕੇ ਜਾ ਰਹੇ ਹਾਂ ਔਰ ਇਹ ਸਾਡੀ ਵਿਰਸੇ ਦੀਆਂ ਨੇ, ਸਾਡੀਆਂ ਆਪਣੀਆਂ ਚੀਜ਼ਾਂ ਨੇ ਜਿਹਨਾਂ ਨੂੰ। ਅਤੇ ਸੋ ਬੜਾ ਵਧੀਆ ਲੱਗਦਾ ਹੈ, ਬੜਾ ਮਾਣ ਜਿਹਾ ਮਹਿਸੂਸ ਹੁੰਦਾ ਹੈ ਕਿ ਨਾਮ ਦੇ ਅੱਗੇ ਇੱਕ ਢੋਲੀ ਜਿਹੜਾ ਹੈ ਉਹ ਲੱਗ ਗਿਆ ਹੈ।
ਇਸ ਦੇ
ਮੇਰਾ ਨਾਮ ਬਲਜੀਤ ਕੌਰ ਹੈ ਔਰ ਮੈਂ ਅੰਮ੍ਰਿਤਸਰ ਸ਼ਹਿਰ ਦੀ ਰਹਿਣ ਵਾਲੀ ਹਾਂ।
ਬਲਜੀਤ ਕੌਰ ਜੀ, ਤੁਹਾਨੂੰ ਪਹਿਲੀ ਮਹਿਲਾ ਢੋਲੀ ਹੋਣ ਦਾ ਖਿਤਾਬ ਵੀ ਮਿਲਿਆ ਵਾ, ਕਿਹੋ ਜਿਹਾ ਲੱਗਦਾ ਜਦੋਂ ਬਾਹਰ ਨਿਕਲਦੇ ਹੋ, ਕਿਉਂਕਿ ਅੱਜ ਤੱਕ ਪੁਰਸ਼ ਹੀ ਜਿਹੜਾ ਢੋਲ ਵਜਾਉਂਦੇ ਨਜ਼ਰ ਆਉਂਦੇ ਸੀ?
ਬਹੁਤ ਮਾਣ ਮਹਿਸੂਸ ਹੁੰਦਾ ਹੈ, ਸਾਰੇ ਲਾਗੇ ਲਾਗੇ ਦੇ ਲੋਕ ਬਹੁਤ ਪ੍ਰਾਊਡ ਵੀ ਫੀਲ ਕਰਦੇ ਆ ਕਿ ਸਾਡੇ ਵਿੱਚ ਇਹੋ ਜਿਹਾ ਇੱਕ ਇਨਸਾਨ ਰਹਿ ਰਿਹਾ ਹੈ ਕਿ ਜਿਹੜਾ ਇਸ ਚੀਜ਼ ਨਾਲ ਜੁੜਿਆ ਹੋਇਆ ਜਾਂ ਸਾਡੇ ਕਹਿ ਲਓ ਕਿ ਕਲੋਨੀ ਦਾ ਜਾਂ ਸ਼ਹਿਰ ਦਾ ਨਾਮ ਜਿਹੜਾ ਉਹ ਰੌਸ਼ਨ ਕਰ ਰਿਹਾ। ਸੋ ਬਹੁਤ ਪਿਆਰ ਕਰਦੇ ਨੇ ਸਾਰੇ, ਔਰ ਸਾਰੇ ਤੁਸੀਂ ਮਤਲਬ ਜਦੋਂ ਤੁਸੀਂ ਆਏ ਹੋ ਦੇਖਿਆ ਹੀ ਹੋਣਾ ਕਿ ਸਾਰੇ ਕਾਫੀ ਦੇਖ ਰਹੇ ਸੀਗੇ ਕਿ ਅੱਜ ਅੱਜ ਫਿਰ ਕੋਈ ਮਤਲਬ ਕਿ ਨਵਾਂ ਕਰਨ ਜਾ ਰਹੇ ਆ। ਅਤੇ ਸੋ ਬੜਾ ਵਧੀਆ ਲੱਗਦਾ ਹੈ, ਬੜਾ ਮਾਣ ਜਿਹਾ ਮਹਿਸੂਸ ਹੁੰਦਾ ਹੈ ਕਿ ਨਾਮ ਦੇ ਅੱਗੇ ਇੱਕ ਢੋਲੀ ਜਿਹੜਾ ਹੈ ਉਹ ਲੱਗ ਗਿਆ ਹੈ।
ਇਸ ਦੇ ਨਾਲ ਪੰਜਾਬੀ ਵਿਰਸੇ ਨੂੰ ਸਾਂਭਣ ਲਈ ਤੁਸੀਂ ਹੋਰ ਵੀ ਸਮਾਨ ਰੱਖਿਆ ਵਾ, ਇੱਕ ਮਕਸਦ ਕੀ ਹੈ, ਇੱਕ ਕੀ ਕੀ ਸਮਾਨ ਹੈ ਨਾਲ?
ਕਾਫੀ ਸਾਰੇ ਲੋਕ ਸਾਜ਼ ਨੇ ਜਿਹੜੇ ਮੈਂ ਰੱਖੇ ਹੋਏ ਨੇ, ਜਿਵੇਂ ਢੋਲ ਤਾਂ ਤੁਸੀਂ ਦੇਖਿਆ ਹੀ ਹੈ, ਸ਼ੰਖ ਹੈ, ਬੀਨ ਹੈ, ਬੁਕਚੂ ਹੈ, ਅਲਗੋਜ਼ੇ ਨੇ, ਡਾਰੀ ਹੈ, ਡੱਫ ਹੈ, ਡਫਲੀ ਹੈ। ਕੁਝ ਕੁ ਇੰਸਟਰੂਮੈਂਟ ਮੈਂ ਤੁਹਾਨੂੰ ਦਿਖਾਏ ਨੇ ਪਲੇਅ ਕਰਕੇ ਅਤੇ ਬਹੁਤ ਸਾਰੇ ਇੰਸਟਰੂਮੈਂਟ ਰਹਿ ਗਏ ਨੇ। ਕਦੇ ਮੌਕਾ ਮਿਲਿਆ ਕੁਛ ਪਰਫੋਰਮ, ਪੂਰੀ ਪਰਫੋਰਮੈਂਸ ਇੱਕ ਤਿਆਰ ਕਰਕੇ ਤੁਹਾਨੂੰ ਦਿਖਾਉਣ ਦਾ, ਅਤੇ ਫਿਰ ਉਹ ਜ਼ਰੂਰ ਦਿਖਾਵਾਂਗੇ, ਕਿਉਂਕਿ ਇਸ ਤਰ੍ਹਾਂ ਆਪਾਂ ਅੰਦਾਜ਼ਾ ਨਹੀਂ ਲਗਾ ਸਕਦੇ, ਇਹ ਤਾਂ ਸਿਰਫ ਇੱਕ ਵੈਸੇ ਹੀ ਨਾਲ ਗਾ ਕੇ ਐਵੇਂ। ਔਰ ਜਦੋਂ ਅਸੀਂ ਪਰਫੋਰਮ ਕਰਦੇ ਹਾਂ, ਅਸੀਂ ਗਾਣਾ ਨਹੀਂ ਹੁੰਦਾ, ਸਿਰਫ ਲੋਕ ਧੁਨਾਂ ਹੀ ਪਲੇਅ ਹੁੰਦੀਆਂ ਨੇ।
ਮਕਸਦ ਕੀ ਹੈ ਤੁ- ਤੁਹਾਡਾ?
ਮੇਰਾ ਮਕਸਦ ਇਹ ਹੈ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ, ਤਾਂ ਕਿ ਹੁਣ ਵੀ ਅਸੀਂ ਜ ਕਈ ਬਹੁਤ ਜਗ੍ਹਾ 'ਤੇ ਅਸੀਂ ਜਾਂਦੇ ਹਾਂ, ਪਰਫੋਰਮ ਕਰਦੇ ਹਾਂ, ਅਤੇ ਅਸੀਂ ਜਦੋਂ ਪਰਫੋਰਮ ਕਰਕੇ ਫਿਰ ਉਹਨਾਂ ਨੂੰ ਮਿਲੀਦਾ ਏ ਹੈ ਨਾ, ਥੋੜ੍ਹਾ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਸਾਨੂੰ ਇਹੀ ਕਹਿੰਦੇ ਨੇ ਕਿ ਅਸੀਂ ਤਾਂ ਫਸਟ ਟਾਈਮ ਦੇਖਿਆ ਤੁਹਾਨੂੰ, ਜਾਂ ਇਹ ਇਸ ਚੀਜ਼ ਨੂੰ ਅਸੀਂ ਫਸਟ ਟਾਈਮ ਦੇਖਿਆ ਹੈ, ਜਾਂ ਇਹ ਇਹ ਐਵੇਂ ਦਾ ਅਸੀਂ ਪਹਿਲੇ ਕੁਝ ਨਹੀਂ ਦੇਖਿਆ। ਸੋ ਬੜਾ ਵਧੀਆ ਵੀ ਲੱਗਦਾ ਹੈ, ਪਰ ਦੁੱਖ ਵੀ ਬੜਾ ਹੁੰਦਾ ਹੈ ਕਿ ਸਾਡੀ ਜਿਹੜੀ ਜਨਰੇਸ਼ਨ ਆ ਜਿਹੜੀ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਮਤਲਬ ਕਿ ਖਤਮ ਹੋ ਰਹੀਆਂ ਨੇ ਔਰ ਐਗਜ਼ੀਬਿਸ਼ਨਸ ਦੇ ਵਿੱਚ ਅਸੀਂ ਟਿਕਟ ਖਰਚ ਕੇ ਜਾ ਰਹੇ ਹਾਂ ਔਰ ਇਹ ਸਾਡੇ ਵਿਰਸੇ ਦੀਆਂ ਨੇ, ਸਾਡੀਆਂ ਆਪਣੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਸੰਭਾਲ ਕੇ ਰੱਖਣਾ ਹੈ। ਔਰ ਸਾਡੀ ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬ ਦੇ ਲੋਕ ਸਾਜ਼ਾਂ ਨੂੰ, ਪੰਜਾਬ ਨੂੰ ਜਿਹੜਾ ਹੈ ਉਹ ਅਸੀਂ ਸੰਭਾਲ ਕੇ ਰੱਖੀਏ।
ਠੀਕ।